ਹਾਂਜੀ ਬਾਬਿਓ, ਕੀ ਹਾਲ ਨੇ ਸਾਰੇ ਭਰਾਵਾਂ ਦੇ? ਹੋਰ ਬਾਈ ਠੀਕ ਠਾਕ ਹੋ? ਬਾਈ ਜੀ ਅੱਜ ਚੱਲਿਆ ਆਪਣੇ ਭਰਾ ਜੋਤੀ ਜਲਾਲਪੁਰ ਕੋਲ। ਜੋਤੀ ਜਲਾਲਪੁਰੀ ਆ ਭਰਾ ਆਪਣਾ, ਬਾਈਆਂ ਛੱਡਤਾ ਵੀਰ ਜਿੱਤਦਾ ਵੀ ਆ। ਤੇ ਭਰਾ ਕੋਲ ਚੱਲਿਆ ਬਾਈ, ਕਬੂਤਰ ਲੈ ਕੇ ਆਉਣੇ ਨੇ ਆਪਾਂ ਦੋ ਤਿੰਨ, ਤੇ ਦਿਖਾਉਣੇ ਆ ਭਰਾ ਮੇਰੇ ਤੁਹਾਨੂੰ ਜਾ ਕੇ। ਤੁਰਦੇ ਆ ਬਾਈ, ਲਿਆਉਣੇ ਆ ਭਰਾ ਕੋਲੋਂ ਕਬੂਤਰ, ਤੇ ਬਾਕੀ ਭਰਾ ਦੇ ਕਬੂਤਰ ਵੀ ਦਿਖਾਵਾਂਗੇ ਬਾਈ ਤੁਹਾਨੂੰ। ਹਾਂਜੀ, ਤੇ ਪਹੁੰਚ ਗਏ ਭਰਾ ਕੋਲ। ਹੋ ਜਾਂਦਾ ਵੀਰਾ, ਤੇ ਆ ਕਰੋ ਚੈੱਕ ਸੈਟ ਭਰਾ ਦਾ। ਕਬੂਤਰਾਂ ਕੋਠੇ ਤੋਂ ਰਹਿਣਾ ਪੈਂਦਾ ਆ। ਬਾਈ ਦੇ ਦੋ ਬੱਚੇ ਪਾਏ ਬਣੇ ਬਾਈ ਹਾਥੀ ਆਹ ਅੰਦਰ, ਬਾਕੀ ਦਿਖਾਉਣੇ ਆ ਭਰਾ ਨੂੰ, ਆ ਜਾਣ ਤੋਂ ਆਏ ਜਾਂਦੇ ਆਪਾਂ ਚੰਗੇ ਨਹੀਂ ਲੱਗਦੇ। ਤੇ ਮੌਸਮ ਦੀ ਕਿੱਡੀ ਕੀ ਚੱਕਰ ਆ। ਲਓ ਜੀ, ਉਹ ਬਾਈ ਦੀ ਕਬੂਤਰੀ ਫਿਰਦੇ ਆ ਬਾਈ, ਕੱਲ ਦੀ ਨਿਕਲੀ ਵੀ ਲਾਲ ਡੱਬੀ, ਜਮਾ ਮਰੀ ਫਿਰਦੀ ਆ ਬਾਈ। ਜ਼ੋਰ ਲਾਇਆ ਬਾਈ ਕਹਿੰਦਾ ਪੂਰਾ। ਤੇ ਆ ਬਾਈ ਨੇ ਕੱਢੇ ਨੇ ਕਬੂਤਰ ਇੱਧਰ ਭੜਕਾ ਲਾ। ਆ ਆ ਗਈ ਬਾਈ ਦੀ ਕੱਲ ਵਾਲੀ ਕਬੂਤਰੀ, ਬਾਈ ਸਾਦਰੀ ਭੜਕਾ ਰਿਹਾ ਵੀਰੇ, ਕਰੋ ਚੈੱਕ। ਜੋਤ ਜਲਾਲਪੁਰ ਬਾਈ। ਆ ਬੱਚੇ ਨਵੇਂ ਕੱਢੇ ਡੱਬੀ ਬਾਈ, ਉਹ ਫੇਰ ਲੱਗੀ ਸੜੀ। ਚੱਲ ਬੈਂਦੀ ਆ ਤਾਂ ਦਿਖਾਉਣਾ ਬਾਈ। ਲਓ ਜੀ, ਆ ਵੀਰ ਦੇ ਬੱਚੇ ਪਾਏ ਹੋਏ ਨੇ ਨੀਲਾ, ਕਰੋ ਚੈੱਕ। ਦੱਸੋ ਮਾੜਾ ਜਿਹਾ ਇਹਨਾਂ ਬਾਰੇ ਕੁਛ, YouTube ਤੇ ਪਾਵਾਂਗੇ ਫਿਰ ਆਪਾਂ। ਦੱਸੋ ਮਾੜਾ ਜਿਹਾ, YouTube ਤੇ ਪਾਵਾਂਗੇ। ਲਓ ਜੀ, ਹੈ ਵੀਰੇ? ਹਾਂ, ਬੰਦ ਕਰ ਲਓ, ਕੋਈ ਚੱਕਰ ਨਹੀਂ।
ਇੱਧਰ ਕਰਨਾ
ਹਾਂਜੀ ਬਾਈ, ਦੱਸੋ ਭਰਾ ਮੇਰੇ
ਇਧਰੋਂ ਜਿਹੜੀ ਸੱਟ ਵੱਜੀ ਰੱਖੀ।
ਆਹ ਉੱਡਣੇ ਵਾਲੇ ਨੇ ਭਰਾ ਸਾਰੇ ਜਾਣੇ, ਮਦੀਨਾ ਨੇ ਇਹ ਤੇ ਬਾਕੀ ਨਾਲ ਦੇ ਖੁੱਡੇ 'ਚ ਨਰ ਨੇ।
ਜਿਹੜੀ ਕਿੱਥੇ। ਹਾਂਜੀ ਹਾਂਜੀ ਵੀਰੇ, ਹਾਂ ਇੱਧਰ ਨਹੀਂ, ਚਾਰ ਗੋਡੇ ਨੇ ਆਪਣੇ ਲਾਈਨ 'ਚ।
ਹਾਂ ਹਾਂਜੀ, ਆਇਓ ਵੱਡੇ ਕਬੂਤਰ ਕਬੂਤਰ ਕਬੂਤਰੀਆਂ।
ਹਾਂ ਆਹ ਉਹ ਵੱਡੇ ਨੇ ਬਾਈ, ਅੱਡ ਕਰੇ ਵੇ ਨੇ।
ਹਾਂ,
ਹਾਂ, ਤੇ ਕਿਹੜਾ ਜਿੱਤਿਆ ਵੀਰੇ ਇਹਨਾਂ ਚੋਂ?
ਇਹਦਾ ਨਵੇਂ ਨੇ ਐਤਕੀ ਛੱਡਾਂਗੇ ਵੀਰੇ, ਤੇ ਜਿਵੇਂ ਪਿਛਲੇ ਸਾਲ ਪਿਛਲੇ ਸਾਲ ਉੱਡੇ ਨੇ ਜਿਹੜੇ ਜਿੱਤੇ ਨੇ, ਉਹਨਾਂ ਦੇ ਇਹ ਬੱਚੇ ਨੇ।
ਅੱਛਾ, ਇਹਨਾਂ ਦਾ ਕੋਈ ਭੈਣ ਭਰਾ ਜਿੱਤਿਆ ਹੋਵੇ। ਹਾਂਜੀ ਹਾਂਜੀ, ਓਕੇ ਓਕੇ। ਇਹ ਫੜਿਓ ਵੀਰੇ ਕੋਈ ਵਧੀਆ ਜਿਹਾ ਕਬੂਤਰ, ਸੋਹਣਾ ਜਿਹਾ। ਲਓ ਜੀ,
ਇਹਦੀ ਮਾਂ ਪਿਛਲੇ ਸਾਲ ਉੱਡੀ ਸੀ ਵੀਰੇ ਨਰਾਇਣਗੜ੍ਹ।
ਨਰਾਇਣਗੜ੍ਹ।
ਹਾਂ, ਇਹ ਉੱਥੇ ਆਪਣੀ ਕੱਲੀ ਰਹੀ ਕਬੂਤਰੀ, ਉਹਦੀ ਪੱਠੀ ਆ ਇਹ, ਇੱਕ ਉਹ ਸੁਰਖੀ।
ਹਾਂਜੀ, ਸੁਰਖੀ ਰੱਤੀ ਇਹਦੀ ਭੈਣ ਆ ਵੀਰੇ।
ਹਾਂ ਜੀ ਹਾਂ, ਰੱਤੀ ਜਿਹੜਾ ਉਹ। ਹਾਂ, ਇਹ ਇੱਕ ਇਹ ਆ, ਇੱਕ ਇਹ, ਦੋ ਸਗੇ ਨੇ, ਤੇ ਇਹਦੇ ਨਾਲ ਦਾ ਇੱਕ ਨਰ ਉਧਰ ਬੈਠਾ।
ਹਾਂਜੀ, ਨਾਰ ਉਧਰ ਬੈਠਾ, ਸਹੀ ਹੈ, ਭੈਣ ਭਾਈ ਨੇ, ਸਹੀ ਆ ਸਹੀ ਆ।
ਹਾਂਜੀ ਹਾਂ, ਹਾਂਜੀ ਹਾਂ,
ਇਹ ਗਜਾ ਕੇ ਬੰਦ ਕਰੇ ਮੈਨੇ ਵੀਰੇ, ਗਜਾ ਕੇ ਬੰਦ ਕਰੇ, ਸਹੀ ਆ।
ਇਹ ਵੀ ਜਾ ਕੇ ਬੰਦ ਕਰ। ਹਾਂ ਜੀ ਹਾਂ,
ਤੇ ਆਹ ਵੀਰੇ
ਇਹ ਆਪਣੇ ਫੌਜੀ ਧਮੋਟ ਵਾਲੇ ਕਬੂਤਰ ਨੇ ਜਿਹੜੇ।
ਫੌਜੀ ਧਮੋਟ ਵਾਲੇ ਕਬੂਤਰਾਂ ਚੋਂ ਕਰੋ ਜੀ ਚੈੱਕ।
ਹਾਂਜੀ ਹਾਂ, ਹਾਂਜੀ, ਇਹ ਸ਼ਾਖ
ਸ਼ਾਖ ਆ, ਸ਼ਾਖ ਆ। ਤੇ ਉਹ ਜੋੜੀ ਵੀ ਦਿਖਾਉਣਾ ਬਾਈ ਦੀ।
ਬਾਕੀ ਟਾਂਕੇ ਬੈਠੇ।
ਕਿੰਨੇ ਦੀ ਲਈ ਆ ਵੀਰੇ ਜੋੜੀ ਆਪਾਂ?
ਉਹ ਸੱਤਰ ਹਜ਼ਾਰ ਦੀ ਲਈ ਆ ਵੀਰੇ।
ਸੱਤਰ ਹਜ਼ਾਰ ਦੀ। ਥੱਲੇ ਬੈਠੀ ਆ ਨਾ ਬਾਈ?
ਹਾਂਜੀ ਹਾਂ।
ਥੱਲੇ ਬੈਠੀ ਆ, ਜਾ ਕੇ ਉਹਦਾ ਵੀ ਕਰਾਉਣਾ ਬਾਈ ਸ਼ੌਂਕ।
ਟੈਟੂ ਦੇਖ ਬਾਈ ਦਾ, ਕਬੂਤਰ ਬਣਾਇਆ ਵਾ।
ਲਓ ਜੀ, ਟੈਟੂ ਵੀ ਦਿਖਾ ਵੀਰੇ। ਆਹ ਲਓ ਜੀ, ਕਰੋ ਚੈੱਕ, ਸ਼ੌਂਕ ਆ ਬਾਈ ਦਾ ਪੂਰਾ।
ਹਾਂ, ਸ਼ੌਂਕ ਹੈਗਾ ਬਾਈ ਦਾ ਦੇਖ।
ਹਲੋ,
ਹਾਂਜੀ ਵੀਰੇ, ਆਹ ਕਿਹੜਾ ਕਬੂਤਰ ਫੜਿਆ ਬਾਈ?
ਇਹ ਜਿਹੜੀ ਪਹਿਲਾਂ ਫੜੀ ਸੀ ਵੀਰੇ, ਉਹਦੀ ਉਹ ਭੈਣ ਆ, ਇਹ ਫੌਜੀ ਧਮੋਟ ਵਾਲੇ ਜਿਹੜੇ ਕਬੂਤਰ।
ਲਓ ਜੀ, ਅੱਖ ਚੈੱਕ ਕਰੋ ਬਾਈ, ਇਹ ਬਾਈ ਨੇ ਫੌਜੀ ਧਮੋਟ ਵਾਲਾ ਬਾਈ।
ਹਾਂਜੀ ਹਾਂਜੀ।
ਇਹ ਮਦੀਨਾ ਵੀਰੇ ਕਿ ਨਾਰਾ?
ਇਹ ਮਦੀਨਾ ਸਾਰੀਆਂ।
ਮਦੀਨਾ, ਸਾਰੀਆਂ ਮਦੀਨਾ।
ਹਾਂਜੀ, ਇਹ ਨਰ।
ਇੱਧਰ ਨਰ ਨੇ ਬਾਈ ਦੇ। ਤੇ ਆਹ ਕਰੋ ਚੈੱਕ, ਅੱਖ ਚੈੱਕ ਕਰੋ, ਦੱਸਦੀ ਆ ਕੀ ਚੀਜ਼ ਆ ਨਾ।
ਹਾਂ, ਚੀਨਾ ਦੇਖੋ ਕਿਹੜਾ ਵਧੀਆ।
ਇਹ ਕਿਹੜਾ ਬਾਈ ਇਹਨਾਂ ਚੋਂ ਆਹ?
ਹਾਂ, ਇੱਕ ਇਹਦਾ ਕਬੂਤਰ ਆਪਾਂ ਲੈ ਕੇ ਆਏ ਸੀ ਆਪਣੇ ਉਸਤਾਦ ਤੋਂ ਬਈ, ਬਿੱਲੇ ਖਲੌਰ ਤੋਂ।
ਹਾਂਜੀ ਹਾਂਜੀ, ਸਹੀ ਆ,
ਇਹ ਵੀ ਬਾਈ ਤੋਂ ਲਿਆਂਦੇ ਨੇ ਕਬੂਤਰ, ਐਤਕੀ ਛੱਡਾਂਗੇ ਆਪਾਂ ਕਬੂਤਰ।
ਸਹੀ ਆ। ਤੇ ਆਹ ਵੀਰੇ ਕਾਲਾ ਚੀਨਾ
ਇਹ ਆਪਾਂ ਇਹਦਾ ਭਰਾ ਛੱਡਿਆ ਸੀ ਪਿਛਲੇ ਸਾਲ ਸੰਗਤਪੁਰੇ, ਸੈਕਿੰਡ ਰਿਹਾ ਸੀਗਾ।
ਸੰਗ ਸੰਗਤਪੁਰਾ ਕਿੱਥੇ ਕਾ ਪੈ ਜਾਂਦਾ ਬਾਈ?
ਆ ਸਰਹੰਦ ਕੋਲ ਆ ਵੀਰੇ, ਸੈਕਿੰਡ ਰਿਹਾ ਸੀਗਾ।
ਸਰਹੰਦ ਕੋਲ। ਸਹੀ ਆ। ਹਾਂਜੀ
ਤੇ ਉਦੋਂ ਬਾਅਦ ਉਹ ਇਹ ਛੱਡ ਲਿਆ ਸੀ ਆਲਟੋ ਕਾਰ ਤੇ, ਹਰਿਆਣੇ 'ਚ ਬਾਜੀ ਹੋਈ ਸੀਗੀ, ਉੱਥੇ ਛੱਡਿਆ ਸੀ।
ਹਾਂਜੀ ਹਾਂਜੀ।
ਉੱਥੇ ਆਪਣਾ ਉਹ ਬਾਰ੍ਹਵਾਂ ਤੇਰ੍ਹਵਾਂ ਕਬੂਤਰ ਡਿੱਗ ਗਿਆ ਸੀਗਾ, ਤਾਰ 'ਚ ਵੱਜਿਆ, ਤਾਰ 'ਚ ਵੱਜ ਕੇ ਡਿੱਗ ਗਿਆ ਸੀ।
ਅੱਛਾ, ਤਾਰ ਚ ਵੱਜਿਆ। ਹਾਂ, ਲਓ ਜੀ ਕਰੋ ਚੈੱਕ, ਹੱਥ 'ਚ ਤਾਂ ਟਿਕਦੇ ਨਹੀਂ ਬਾਈ। ਤੇ ਹੋਰ ਵੀਰੇ ਕੋਈ ਮਨ ਪਸੰਦ ਹੋਵੇ? ਆਹ ਰੱਤੇ ਦੀ ਹਿਸਟਰੀ,
ਪਰ ਉਹਦਾ ਸਾਰੇ ਦਿਖਾ ਦਈਏ ਇੱਕ ਵਾਰੀ।
ਰੱਤੇ ਦੀ ਹਿਸਟਰੀ ਦੱਸੋ ਵੀਰੇ।
ਇਹ ਬਾਈ ਜਿਹੜੇ ਨਿਹੰਗ ਘਰੰਗਣ ਵਾਲੇ ਕਬੂਤਰ ਨੇ ਲਾਲ ਡੱਬੇ, ਇਹ ਉਹਨਾਂ ਚੋਂ ਨੇ।
ਹਾਂਜੀ ਹਾਂ, ਹਾਂਜੀ ਹਾਂਜੀ। ਨਿੰਗ ਵਾਲਿਆਂ ਚੋਂ ਬਾਈ ਰੱਤਾ ਕਰੋ ਚੈੱਕ, ਅੱਖ ਦਿਖਾਓ ਜੀ ਨੇੜੇ ਆ ਕੇ।
ਹਾਂਜੀ।
ਬਾਈ ਤੋਂ ਲੈ ਕੇ ਚੱਲਿਆ ਵੀਰੇ ਦੋ ਤਿੰਨ ਨਰ, ਤੇ ਉਹ ਵੀ ਦਿਖਾਉਣਾ ਤੁਹਾਨੂੰ।
ਲੈ ਸਾਈਡ ਵੀ ਬਈ ਇੱਕ ਵਾਰੀ ਕਬੂਤਰ ਦਿਖਾ ਦਈਏ ਸਾਰੇ।
ਹਾਂਜੀ ਹਾਂ, ਸਾਰੇ ਕਬੂਤਰ ਦਿਖਾ।
ਬਾਕੀ ਬਈ ਆ ਬਾਹਰੇ ਵੀ ਆ ਗਏ।
ਬਾਕੀ ਡਰਦੇ ਨੇ ਹਨਾ ਤੋਂ ਬਾਈ, ਇੰਨਾ ਫੜਦਾ ਨਹੀਂ।
ਹੂੰ
ਸਹੀ ਆ, ਕਰਦੇ ਬਾਬੇ ਬੰਦ
ਬਾਕੀ ਆ ਸੈਟਅਪ ਆ ਬਾਈ ਦਾ, ਬਾਹਰੇ ਜਾਲ ਜੂਲ ਲਾ ਰੱਖਿਆ ਹੈਗਾ।
ਤੂੰ ਰੱਤਾ।
ਹਾਂ ਹਾਂ ਹਾਂ
ਆਹ ਦੋ ਨਰ ਬਾਹਰੇ ਆ ਗਏ ਬਾਈ।
ਹਾਂ, ਲੱਗ ਗਿਆ ਕੱਢਣ, ਲੱਗ ਗਿਆ ਕੱਢਣ।
ਹਾਂ ਹਾਂ, ਦੋ ਤਿੰਨ ਗੇੜੇ ਕੱਢਿਆ ਵਧੀਆ।
ਆਹ ਦੇਖੋ ਬਾਈ ਦੇ ਇੱਧਰ ਨੇ,
ਬਸ ਆਹ ਦਿਨ ਉਹਦੇ ਪੁਰਾਣੇ ਖੰਭ ਤੇ
ਆਹ ਆ ਗਏ ਇੱਧਰ। ਉਹ ਆਂਡਾ ਵੀ ਧਰਿਆ ਹੋਇਆ ਬਾਈ ਵਿੱਚ। ਜਿਉਂ ਖੜ ਜੋ, ਫੋਕਸ ਨਹੀਂ ਕਰ ਰਿਹਾ,
ਚਿੱਟਾ ਕਦੇ ਨਹੀਂ ਕੱਢਿਆ ਇਹਨਾਂ ਨੇ, ਸਾਰੇ ਚਿੱਟਾ ਕੱਢਿਆ
ਫੋਕਸ ਨਹੀਂ ਕਰਦਾ ਬਾਈ ਮੇਰੇ ਲਵੇ, ਉਹਨੂੰ ਵੀ ਪਤਾ ਕਿਵੇਂ ਕਰੂ। ਬਾਕੀ ਆਹ ਨੇ ਬਾਈ ਦੇ, ਇਹਨੂੰ ਤਾਂ ਜਿੰਦਾ ਲੱਗਿਆ ਬਾਈ, ਅੰਦਰੋਂ ਲਾਓ ਕਾ ਇਹ।
ਇਹ।
ਇਹਦਾ ਯਾਰ ਵੀਰੇ ਮੈਂ ਬੰਦੇ ਕਰ ਦੂੰਗਾ।
ਨਹੀਂ ਨਹੀਂ, ਟੁੱਟਾ ਨਹੀਂ, ਟੁੱਟਾ ਨਹੀਂ ਯਾਰ।
ਹਾਂ ਹਾਂ, ਮੈਂ ਕਿਹਾ ਬੰਦ ਕਰਨਾ ਗਾਂ ਨੂੰ ਜੋੜੀ ਜਾਂਦਾ ਬਾਈ।
ਨਾ ਨਾ ਯਾਰ, ਇਹਨਾਂ ਚੋਂ ਬਾਜ਼ੀਆਂ ਤੋਂ ਬਾਅਦ ਬਾਜੀ ਆਣੇ ਨੇ, ਉਹ ਲੈ ਜੀ ਜਿਹੜੇ ਨਰੋ ਜੋੜੀ ਜੂੜੀ ਲਾ ਲਈ ਤੂੰ ਤੂੰ ਯਾਨੀ ਇਹ ਇਹਨਾਂ ਨੂੰ ਲਾ ਦੂੰਗੇ ਜਾ ਕੇ।
ਹਾਂ ਹਾਂ, ਉਹ ਵੀ ਗੱਲ ਸਹੀ ਗੱਲ, ਸਹੀ ਗੱਲ। ਹਾਂਜੀ ਬਾਈ, ਆਹ ਲਾਲ ਸਿਰਾ ਕਿਹੜਾ ਦੱਸ ਰਹੇ ਹੋ?
ਇਹ ਰਾਜਨ ਵਾਲਿਆਂ ਚੋਂ ਵੀਰੇ।
ਰਾਜਨ ਵਾਲਿਆਂ ਚੋਂ ਪਿਓਰ ਵੀਰੇ ਕਿ ਮਿੱਸਾ?
ਇਹ ਮੰਨ ਲਓ ਵੀ ਸੱਤਰ ਕੁ ਪਰਸੈਂਟ ਲਾ ਲਓ।
ਸੱਤਰ ਕੁ ਪਰਸੈਂਟ। ਹਾਂ ਸਹੀ ਗੱਲ ਆ। ਬਾਕੀ ਆ ਵੱਡੇ ਕਬੂਤਰ ਨੇ ਬਾਈ ਦੇ, ਦੇਖੋ ਜੀ।
ਬਾਕੀ ਫੌਜੀ ਧਮੋਟ ਜ਼ਿਆਦਾ ਏ।
ਹਾਂਜੀ ਹਾਂ, ਫੌਜੀ ਵਾਲੇ ਨੇ ਬਾਈ ਕੋਲ। ਬਾਈ ਆਪਣਾ ਉਸਤਾਦ ਕਿਹੜਾ?
ਬਿੱਲਾ ਖਲੌਰ ਆ ਬਾਈ।
ਬਿੱਲਾ ਕਲੌਰ ਭਰਾ ਦਾ ਉਸਤਾਦ ਆ। ਠੀਕ ਆ ਵੀਰੇ, ਕਿਉਂਕਿ ਉਸਤਾਦ ਦਾ ਨਾਮ ਲੈਣਾ ਜ਼ਰੂਰੀ ਹੁੰਦਾ ਕਿ ਨਹੀਂ?
ਹਾਂਜੀ।
ਚਲੋ ਜੀ, ਮਿਲਦੇ ਆ ਬਾਈ। ਕਰੋ ਸ਼ੌਂਕ ਬਾਈ ਦੇ ਜੋੜਿਆਂ ਵਾਲੇ ਕਬੂਤਰ ਬਾਈ ਥੱਲੇ। ਆ ਬਾਈ ਦਾ ਸੈੱਟ ਬਣਾਇਆ, ਬਹੁਤ ਸੋਹਣਾ ਬਣਾਇਆ ਬਾਈ, ਕਰੋ ਚੈੱਕ। ਇੱਧਰ ਵੀ ਜੋੜੀਆਂ ਨੇ ਵੀਰ?
ਉਹ ਭਰ ਲਈ ਜੋੜੀਆਂ।
ਭਰ ਲਿਆ। ਉਹ ਜਿਹੜੀ ਆਪਾਂ ਜੋੜੀ ਮੁੱਲ ਲਈ ਸੀ ਉਹ ਕਿਹੜੀ ਆ?
ਉਹ ਫੜਦਾ।
ਉਹ ਫੜ ਲਓ। ਲਓ ਜੀ, ਸ਼ਾਹ ਆਖੇ। ਲਓ ਜੀ, ਲਓ ਜੀ, ਕਿਹੜਾ ਨਾਰਾ ਵੀਰੇ, ਕਿਹੜੀ ਮਦੀਨਾ?
ਆ ਦੇ, ਇਹ ਨਾਰਾ ਤੇ ਮਦੀਨਾ।
ਹਾਂਜੀ, ਇਹ ਮਦੀਨਾ। ਆ ਜਾਓ ਵੀਰ, ਬਾਹਰ ਆ ਜਾਓ, ਕੋਈ ਗੱਲ ਨਹੀਂ।
ਕਿੰਨੇ ਦੀ ਲਈ ਸੀ ਬਈ? ਇਹ ਸੱਤਰ ਹਜ਼ਾਰ ਦੀ ਲਈ ਹੈ ਵੀਰੇ।
ਅੱਛਾ, ਲਓ ਜੀ, ਕਰੋ ਚੈੱਕ ਇਹਦਾ।
ਆਪਣੇ ਅੱਖਾਂ ਸਾਹਮਣੇ ਉੱਡੇ ਨੇ ਬੱਚੇ ਬੱਚੇ ਇਹਦੇ ਬਾਹਲੇ ਉੱਡੇ ਨੇ।
ਹਾਂ, ਉਹੀ ਆ ਬਾਈ, ਜਿਹੜੀ ਚੀਜ਼ ਦੀ ਤਸੱਲੀ ਹੋਊ ਉਹਦੇ ਤੇ ਪੈਸੇ ਲਾਵਾਂਗੇ। ਹੁਣ ਐ ਥੋੜੀ ਹਨਾ ਵੀ ਊਂ ਲੈ ਲਈਏ, ਕੋਈ ਬੰਦੇ ਨੇ ਕਹਿਦਾ ਆਪਾਂ ਅੱਖਾਂ ਨਾਲ ਦੇਖ ਕੇ ਚੀਜ਼ ਲਵੇ ਕਿ ਨਹੀਂ।
ਇਹ ਮਦੀਨਾ।
ਇਹ ਕੱਟਿਆ ਹੈ ਬਾਈ। ਆਹ ਮਦੀਨ ਕਰੋ ਚੈੱਕ, ਅੱਖ ਚੈੱਕ ਕਰੋ ਬਾਈ ਮਦੀਨ ਦੀ, ਚਿੱਟੀਆਂ ਦੀ।
ਹੂੰ।
ਇਹ ਤੁਸੀਂ ਉਹ ਕੱਟੇ ਨੇ ਬਾਈ ਕਿ ਪਹਿਲਾਂ ਦੇ?
ਨਹੀਂ, ਪਹਿਲਾਂ ਕੱਟੇ ਹੁੰਦੇ ਆਪਾਂ ਤਾਂ ਸਰ ਕਰ ਲਾਂਗੇ ਹੁਣ ਜਾਲ ਜੂਲ ਲੱਗੇ ਆਪਣੇ ਤਾਂ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਬਾਈ ਦੇ ਜੋੜਿਆਂ ਵਾਲੇ। ਤੇ ਇੱਧਰ ਵੀ ਨੇ ਬਾਈ। ਚਲੋ ਯਾਰ ਹੁਣ ਲਓ ਜੀ, ਤੇ ਵੀਰ ਦੀਆਂ ਚਿੜੀਆਂ ਵੀ ਰੱਖੀਆਂ ਨੇ, ਦਿਖਾਉਣਾ ਤੁਹਾਨੂੰ। ਉਹ ਕਰੋ ਚੈੱਕ, ਉਹ ਬੈਠੀਆਂ ਥੱਲੇ ਜਾਲ 'ਚ ਛੱਡੀਆਂ ਨੇ ਬਾਈ। ਬੜਾ ਖੁੱਲਾ ਜਾਲ ਆ। ਤੇ ਉਹ ਤੋਤੇ ਤੂਤੇ ਬਹੁਤ ਵਧੀਆ ਕਾਕਟੇਲ ਬੈਠੇ ਨੇ, ਉਹ ਬੈਠੇ ਹੋਏ, ਉਹ ਦੇਖੋ
ਉਹ ਬੈਠੇ ਨੇ ਉੱਤੇ ਹੀ, ਉਹ ਖੁੱਲਦਾ ਕਰ ਲਿਆ।
ਉਰੇ ਧਰੇ ਵੀ ਨੇ ਵੀਰੇ ਆਂਡੇ ਉਂਡੇ ਦੇ। ਊਂ ਵੜਦੇ ਆ, ਊਂ ਵੜਦੇ ਆ ਨਾ।
ਨਹੀਂ ਦੇਖੇ ਨਹੀਂ ਵੀਰੇ। ਹਾਂ ਜਾਣੀ।
ਇਹ ਕਿੱਥੇ ਉਹਦਾ ਜਦੇ ਪਤਾ ਲੱਗੂ ਜਦ ਬੱਚੇ ਨਿਕਲੇ ਆ ਨਾ, ਬੱਚੇ ਬਾਹਰ ਆਉਣਗੇ।
ਇਹ
ਹਾਂਜੀ, ਆ ਗਏ ਸੀਗੇ ਘਰੇ ਬਾਈ। ਦੋ ਜਾਨਵਰ ਲੈ ਕੇ ਆਏ ਆਪਾਂ ਭਰਾ ਤੋਂ, ਆਪਣੇ ਜੋਤੀ ਜਲਾਲਪੁਰ ਤੋਂ। ਤੇ ਉਹ ਜਾਨਵਰ ਤਾਂ ਆਪਾਂ ਨਹੀਂ ਸ਼ੋਅ ਕਰਦੇ ਬਾਈ ਕਿਸੇ ਰੀਜਨ ਕਰਕੇ। ਤੇ ਬਾਕੀ ਭਰਾ ਮੇਰੇ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਭਰਾ, ਤੇ ਵੀਡੀਓ ਸਾਰੀ ਦੇਖਿਆ ਕਰੋ ਵੀਰੇ। ਹੁਣ ਮਿਲਦੇ ਆਂ ਬਾਈ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।